ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਰਾਖੋ ਸਰਣਾਈ ਗੁਰੂ ਰਾਮਦਾਸ, ਰਾਖੋ ਸਰਣਾਈ ਮੈਂ ਬੈਠਾ ਸੋਢੀ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ।
ਤੂੰ ਸਤਿਗੁਰ ਚਾਹਾ ਜੋਗੀ, ਆਪ ਆਪੇ ਪਰਮੇਸ਼ਰ।
ਸੰਗਤਾਂ ਨੂੰ ਚਾਹ ਦੇ ਲੰਗਰ ਤਿਆਰ।
ਭਰਜਾਈ ਨੂੰ ਚੰਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਹਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਵਿੱਚ ਗੁਰਦੁਆਰੇ 'ਚ ਰੱਖਿਆ ਹੈ ਚਾਰ ਤੋਂ ਪੰਜ ਕੀਰਤਨ ਤੇ ਨਾਲ ਨਰਿੰਦਰ ਅੰਕਲ ਨੂੰ ਬੁਲਾਇਆ।
ਸਮੈਲ ਆ ਰਹੀ ਹੈ ਸਿਲੰਡਰ ਦੀ,
ਨਰਿੰਦਰ ਅੰਕਲ ਮਿੱਠੇ ਚੌਲ ਬਣਾ ਰਹੇ ਨੇ ਸੰਗਤਾਂ ਵਾਸਤੇ ਤੇ ਨਾਲ ਚਾਹ ਦਾ ਲੰਗਰ ਹੋ ਜਾਏਗਾ ਤੇ ਨਾਲ ਹੋਰ ਪ੍ਰਸ਼ਾਦ ਪਾਣੀ ਸੰਗਤ ਵੱਲੋਂ ਵੀ ਆ ਜਾਂਦਾ ਤੇ ਆਪ ਵੀ ਥੋੜ੍ਹਾ ਬਹੁਤਾ ਮੰਗਵਾ ਲਿਆ ਹੈ ਤੇ ਉਹ ਹੋ ਜਾਏਗਾ।
ਗੈਸ ਦੀ।
ਤੇ ਨਰਿੰਦਰ ਅੰਕਲ ਵੀ ਬਣਾ ਕੇ ਲਿਆਏ ਨੇ ਕੜਾਹ ਪ੍ਰਸ਼ਾਦ, ਸੂਜੀ ਦਾ ਹਲਵਾ, ਤੇ ਉਹ ਵੀ ਵਰਤਾਣਾ ਹੈ। ਤੇ ਭੋਗ ਤੋਂ ਬਾਅਦ ਫਿਰ ਅਸੀਂ ਵਿਚਾਰ ਕੀਤਾ ਸੀ ਕਿ ਚਾਵਲ ਖੁੱਲ੍ਹੇ ਬਣਾ ਲਈਏ ਥੋੜ੍ਹੇ ਤੇ ਫਿਰ ਬਾਹਰ ਸੰਗਤ ਨੂੰ ਬਾਹਰ ਹੀ ਲਗਾ ਕੇ ਮੇਜ਼ 'ਤੇ ਵਰਤਾ ਦਿੱਤੇ ਜਾਣਗੇ। ਆਉਂਦੀ ਜਾਂਦੀ ਸੰਗਤ ਵੀ ਛਕ ਲਏਗੀ ਤੇ ਗੁਰਦੁਆਰੇ ਵੀ ਜਿਹੜੀ ਸੰਗਤ ਆਉਂਦੀ ਹੈ ਉਹ ਵੀ ਛਕ ਲਏਗੀ।
ਠੀਕ ਹੈ। ਹਾਂ, ਇੱਥੋਂ ਇਹ ਨਾ ਖੁੱਲਾ ਹੋਵੇ ਦੂਜੇ ਵਾਲਾ।
ਤੇ ਇਸ ਲਈ ਨਰਿੰਦਰ ਅੰਕਲ ਨੂੰ ਕਿਹਾ ਭਈ ਚਾਵਲਾਂ ਦੀ ਸੇਵਾ ਤੁਸੀਂ ਕਰ ਦਿਓ, ਤੇ ਨਰਿੰਦਰ ਅੰਕਲ ਚਾਵਲ ਬਣਾਉਣ ਵਾਸਤੇ ਆਏ ਨੇ, ਮਿੱਠੇ ਚਾਵਲ ਬਣਾ ਰਹੇ ਨੇ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਅੰਦਰ।
ਖੁੱਲਾ।
ਤੇ ਕੀਰਤਨ ਦੀ ਸੇਵਾ ਤੇ
ਸੁਣ ਪ੍ਰਭ ਮੇਰੇ, ਦੇਹ ਨਾਮ ਕਰੇ ਆਪਣੀ ਚੇਰੇ।
ਦਾਸ ਤੇ ਨਾਲ ਰਣਜੀਤ ਤੇ ਨਾਲ ਮਨੀ ਤੇ ਪ੍ਰਭ ਜੀ ਸਿਮਰਵੀਰ ਸਿੰਘ, ਸਾਰਿਆਂ ਨੇ ਰਲ ਕੇ ਕੀਰਤਨ ਦੀ ਸੇਵਾ ਨਿਭਾਉਣੀ ਹੈ।
ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਅੰਮ੍ਰਿਤ ਲੈ ਜਾਤੇ।
ਤੇ ਸੰਗਤਾਂ ਨੂੰ ਕਿਸੇ ਨੂੰ ਉਚੇਚੇ ਤੌਰ 'ਤੇ ਕੋਈ ਸੁਨੇਹਾ ਨਹੀਂ ਲਗਾਇਆ, WhatsApp 'ਤੇ ਮੈਸੇਜ ਰੱਖਿਆ ਸੀ।
ਸੋ ਵਿਨੈ ਮੇਰੇ ਮੀਤਾ,
ਜਿਹੜੀ ਸੰਗਤ ਕੋਈ ਆ ਗਈ ਗੁਰੂ ਦੇ ਪਿਆਰ ਵਾਲੀ ਹਾਜ਼ਰੀ ਭਰਨ ਲਈ ਠੀਕ ਹੈ, ਬਾਕੀ ਜਿਸ ਦੇ ਭਾਗਾਂ 'ਚ ਹੋਏਗਾ ਹਾਜ਼ਰੀ ਭਰ ਲਏਗਾ।
ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ।
ਤੇ ਇਸ ਤਰ੍ਹਾਂ ਦੇ ਨਾਲ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਦੀ ਤਿਆਰੀ ਕਰ ਰਹੇ ਹਾਂ ਜੀ।
ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ।
ਰਣਜੀਤ ਸਿੰਘ ਆਏ ਨੇ ਕੀਰਤਨ ਵਾਸਤੇ ਤੇ ਤਿਆਰ ਹੈ ਜੱਥਾ ਕੀਰਤਨ ਕਰਨ ਨੂੰ ਤੇ ਭਰਨ ਲੱਗੇ ਹਾਂ ਕੀਰਤਨ ਦੀ ਹਾਜ਼ਰੀ। ਆਓ ਸਾਰੇ ਰਲ ਮਿਲ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਈਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਝੋਲੀਆਂ ਅੰਦਰ ਪਵਾਈਏ ਜੀ। ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ, ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੈ।
ਸ੍ਰੀ ਵਾਹਿਗੁਰੂ। ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਇ। ਤਾਤੇ ਅੰਗਨ ਅੰਗ ਸੰਗ ਭਇਓ ਸਾਇਰ। ਸ਼ਬਦ ਸੁਰਤ ਕੀ ਨੀਵ ਰਖਾ, ਗੁਰੂ ਅਮਰਦਾਸ ਕੀ ਅਕਥ ਕਥਾ ਹੈ। ਇਕ ਜੀ ਕਛ ਕਹੀ ਨਾ ਜਾਈ, ਸੋਢੀ ਸ੍ਰਿਸ਼ਟ ਸਕਲ ਤਾਰਨ ਕੋ। ਅਬ ਗੁਰ ਰਾਮਦਾਸ ਕੋ ਮਿਲੇ।
ਬੜਾ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾਇ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਅਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਰਾਖੋ ਸਰਣਾਈ ਗੁਰੂ ਰਾਮਦਾਸ, ਰਾਖੋ ਸਰਣਾਈ। ਗੁਰੂ ਰਾਮਦਾਸ ਰਾਖੋ ਸਰਣਾਈ, ਇੱਕ ਅਰਦਾਸ ਪਾਠ ਕੀਰਤ ਕੀ। ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ। ਹਮ ਅਵਗੁਣ ਪਰੇ ਏਕ ਗੁਣ ਹਮ ਅਵਗੁਣ ਪਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਗੁਰੂ ਰਾਮਦਾਸ ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ। ਇਕ ਅਰਦਾਸ ਭਟ ਕੀਰਨ ਕੀ, ਇਕ ਅਰਦਾਸ ਭਟ ਕੀਰਨ ਕੀ, ਗੁਰੂ ਰਾਮਦਾਸ ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ। ਮਾਇਆ ਮੋਹ ਭਰਮ ਪੈ ਭੂਲੇ, ਮਾਇਆ ਮੋਹ ਭਰਮ ਪੈ ਭੂਲੇ, ਭਰਮ ਪੈ ਭੂਲੇ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਗੁਰੂ ਰਾਮਦਾਸ, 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 ਗੁਰੂ ਰਾਮਦਾਸ ਗੁਰੂ ਰਾਮਦਾਸ ਰਾਖੋ ਸ਼ਰਣਾਈ। ਗੁਰੂ ਰਾਮਦਾਸ ਰਾਖੋ ਸ਼ਰਣਾਈ। ਰਾਖੋ ਸ਼ਰਣਾਈ, ਰਾਖੋ ਸ਼ਰਣਾਈ।
ਸਾਜਨਾ ਸੰਗ ਆਵੋ ਮੇਰਾ, ਸਾਜਨਾ ਸੰਗ ਆਵੋ ਮੇਰਾ। ਸਾਜਨਾ ਸੰਗ ਆਵੋ ਮੇਰਾ, ਸਾਜਨਾ ਸੰਗ ਆਵੋ ਮੇਰਾ। ਸਾਜਨਾ ਸੰਗ ਆਵੋ ਮੇਰਾ, ਸਾਜਨਾ ਸੰਗ ਆਵੋ ਮੇਰਾ ਸਾਜਨਾ।
ਤੂੰ ਸਤਿਗੁਰ ਚਾਹੋ ਜੋਗੀ, ਆਪ ਆਪੇ ਪਰਮੇਸ਼ਰ। ਤੂੰ ਸਤਿਗੁਰ ਚਾਹੋ ਜੋਗੀ, ਆਪ ਆਪੇ ਪਰਮੇਸ਼ਰ। ਸੁਰ ਨਰ ਸਾਧਿਕ ਸਿੱਧ ਸਿੱਖ, ਸੇਵੰਤ ਤੁਰ ਤੁਰ। ਸੁਰ ਨਰ ਸਾਧਿਕ ਸਿੱਧ ਸਿੱਖ, ਸੇਵੰਤ ਤੁਰੈ ਤੁਰ, ਸੇਵੰਤ ਤੁਰੈ ਤੁਰ, ਸੇਵੰਤ ਤੁਰੈ ਤੁਰ। ਰਾਮਦਾਸ ਰਾਮਦਾਸ ਤੇਰੀ ਸ਼ਰਨ, ਰਾਮਦਾਸ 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 ਤੇਰੀ ਸ਼ਰਨ, ਰਾਮਦਾਸ। ਅਗ ਅੰਤਕ ਬਦਨ ਸਲ ਕਵ, ਅਗ ਅੰਤਕ।
ਬਦਨਾ ਸਲ ਤਵ ਗੁਰ ਰਾਮਦਾਸ ਤੇਰੀ ਸ਼ਰਨ। ਗੁਰ ਰਾਮਦਾਸ, ਗੁਰ ਰਾਮਦਾਸ ਤੇਰੀ ਸ਼ਰਨ, ਗੁਰ ਰਾਮਦਾਸ। ਆਦਿ ਜੁਗਾਦਿ ਅਨਾਦਿ ਕਲਾ ਧਾਰੀ ਤ੍ਰੈਲੋਕ।
ਆਦਿ ਜੁਗਾਦਿ ਅਨਾਦਿ ਕਲਾ ਧਾਰੀ
ਅਗਮ ਨਿਗਮ ਉਦਰਣ ਜਰਾ ਜੰਮੈ ਆਰੋ।
ਅਗਮ ਨਿਗਮ ਉਦਰਨ ਜਰਾ ਜੰਮੈ ਆਰੋ।
ਅਗਮ ਨਿਗਮ ਉਦਰਣ ਜਰਾ ਜੰਮੈ ਆਰੋ, ਜੰਮੈ ਆਰੋ, ਜੰਮੈ ਆਰੋ, ਜੰਮੈ ਆਰੋ। ਗੁਰੂ ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮਦਾਸ ਤੇਰੀ ਸ਼ਰਨ, ਗੁਰੂ ਰਾਮਦਾਸ, ਗੁਰੂ ਰਾਮਦਾਸ ਤੇਰੀ।
ਜਨਮ ਮਰਨ ਦੁਖ ਜਾਈ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਿਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਪੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸਰਣ ਸਗਲ ਪੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ। ਗੁਣ ਗਾਵੋ ਰੰਗ ਰਾਤਾ ਰਹਾਉ।
ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਅਪਨੋ ਕਰ ਲੀਨਾ, ਮਨ ਵਸਿਆ ਅਬਨਾਸੀ। ਤਾ ਕੋ ਬਿਗਨ ਨਾ ਕੋ ਲਾਗੇ, ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਵਸੈ ਹਿਰਦਿ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਗ ਲੈਣ ਉਪਰੰਤ ਚਾਹ ਦੇ ਲੰਗਰ ਤਿਆਰ।
ਕੀਰਤਨ ਦੀ ਸਮਾਪਤੀ ਤੋਂ ਬਾਅਦ ਚਾਹ ਦੇ ਲੰਗਰ ਸਾਰੀਆਂ ਸੰਗਤਾਂ ਨੇ ਛਕੇ ਨੇ ਤੇ ਹੁਣ ਬਾਹਰ ਲਗਾਇਆ ਲੰਗਰ ਪ੍ਰਸ਼ਾਦ ਮੇਜ਼ ਜੋ ਵੀ ਸੀ, ਤੇ ਮਿੱਠੇ ਚੌਲ ਬਣਾਏ ਸੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਅੰਦਰ ਮੇਰਾ ਮਨ ਸੀ ਕਿ ਅੱਜ ਮਿੱਠੇ ਚੌਲ ਬਣਾਏ ਜਾਣ ਤੇ ਸੰਗਤਾਂ 'ਚ ਵਰਤਾਏ ਜਾਣ, ਤੇ ਇਸ ਲਈ ਮਿੱਠੇ ਚੌਲ ਬਣਾਏ ਹੈ। ਨਰਿੰਦਰ ਅੰਕਲ ਵੀ ਪ੍ਰਸ਼ਾਦ ਘਰੋਂ ਬਣਾ ਕੇ ਲਿਆਏ ਹੈ, ਅਰਸ਼ ਵੀ ਜਲੇਬੀਆਂ ਦਾ ਪ੍ਰਸ਼ਾਦ ਲਿਆਈ ਹੈ, ਹੋਰ ਵੀ ਸੰਗਤ ਕੁਛ ਥੋੜ੍ਹਾ ਬਹੁਤ ਪ੍ਰਸ਼ਾਦ ਲੈ ਕੇ ਆਈ ਹੈ। ਸੋ ਵਾਰੀ ਵਾਰੀ ਸਿਰ ਸਾਰਾ ਪ੍ਰਸ਼ਾਦ ਥੋੜ੍ਹਾ ਥੋੜ੍ਹਾ ਕਰਕੇ ਸੰਗਤ ਵਿੱਚ ਵਰਤਾਇਆ ਜਾਏਗਾ। ਤੇ ਸੰਗਤ ਕਿਉਂਕਿ ਕਿਸੇ ਨੂੰ ਉਚੇਚੇ ਤੌਰ 'ਤੇ ਤਾਂ ਸੁਨੇਹਾ ਦਿੱਤਾ ਨਹੀਂ ਸੀਗਾ ਤੇ WhatsApp 'ਤੇ ਹੀ ਮੈਸੇਜ ਪਾਇਆ ਸੀ, ਜਿਹੜੀ ਥੋੜ੍ਹੀ ਬਹੁਤ ਸੰਗਤ ਆ ਗਈ, ਸਾਰਿਆਂ ਨੇ ਹਾਜ਼ਰੀ ਭਰ ਲਈ ਹੈ। ਜਿਹਦੇ ਜਿਹਦੇ ਭਾਗਾਂ ਵਿੱਚ ਗੁਰੂ ਰਾਮਦਾਸ ਜੀ ਨੇ ਲਿਖਿਆ ਸੀ ਉਹਨਾਂ ਨੇ ਹਾਜ਼ਰੀ ਭਰ ਲਈ ਹੈ ਕੀਰਤਨ ਦੇ ਅੰਦਰ, ਕਿਉਂਕਿ ਉਚੇਚੇ ਤੌਰ 'ਤੇ ਬੰਦਾ ਕਿਸ ਕਿਸ ਨੂੰ ਫੋਨ ਕਰੇ। ਸੋ ਮੈਸੇਜ WhatsApp 'ਤੇ ਪਾ ਦਈਦਾ ਅਤੇ ਸੰਗਤ ਜਿਸ ਨੇ ਆਉਣਾ ਹੁੰਦਾ ਆ ਜਾਂਦਾ, ਨਹੀਂ ਤਾਂ ਆਪਣੀ ਤਾਂ ਹਾਜ਼ਰੀ ਗੁਰੂ ਚਰਨਾਂ 'ਚ ਲੱਗ ਹੀ ਜਾਂਦੀ ਹੈ। ਅਤੇ ਸੋ ਆ ਗਏ ਸੀ ਅੰਜੂ ਵੀਰ ਜੀ, ਉਹਨਾਂ ਦੇ ਮਿਸਿਸ ਹੈਗੇ ਨੇ, ਇਸ਼ਪਾਲ ਹੈਗੇ ਨੇ, ਉਹਨਾਂ ਦੇ ਸਰਦਾਰ ਜੀ ਹੈਗੇ ਨੇ, ਅਤੇ ਨਰਿੰਦਰ ਅੰਕਲ ਹੋ ਗਏ, ਹੋਰ ਸੰਗਤ ਆਈ ਹੋਈ ਹੈ ਥੋੜ੍ਹੀ ਬਹੁਤ, ਅਤੇ ਸਾਰੇ ਸੇਵਾ ਕਰ ਰਹੇ ਨੇ ਰਲ ਕੇ। ਅਤੇ ਨਾਲ ਮਨੀ ਹੈ, ਮਨੀ ਦੇ ਪਾਪਾ ਨੇ ਤੇ ਹੋਰ ਵੀ ਸੰਗਤ ਹੈ, ਸਾਰੇ ਸੇਵਾ ਕਰ ਰਹੇ ਨੇ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀ ਖੁਸ਼ੀ ਅੰਦਰ। ਤੇ ਇਸ ਤਰ੍ਹਾਂ ਗੁਰੂ ਕਾ ਲੰਗਰ ਜੋ ਵੀ ਤਿਲ ਫੁੱਲ ਸੀ ਤਿਆਰ ਕਰਕੇ ਤੇ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਮਨਾਇਆ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸੇਵਾ ਆਪਣਿਆਂ ਚਰਨਾਂ 'ਚ ਪ੍ਰਵਾਨ ਕਰਨ ਤੇ ਸਾਰਿਆਂ ਨੂੰ ਦਰੋਂ ਘਰੋਂ ਖੁਸ਼ੀਆਂ ਦੀ ਦਾਤ ਬਖਸ਼ਿਸ਼ ਕਰਨ, ਸਿੱਖੀ ਸਿਦਕ ਤੇ ਭਰੋਸਾ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਸੈ ਘਰ ਆਵੈ।
ਜਿਸ ਦਿਵਸ ਤਿਸੈ ਘਰ ਆਵੈ, ਬੈਠਾ ਸੋਢੀ ਪਾਤਸ਼ਾਹ,
ਬੈਠਾ ਸੋਢੀ ਪਾਤਸ਼ਾਹ।
ਰਾਮਦਾਸ ਸਤਿਗੁਰੂ ਕਹਾਵੈ,
ਰਾਮਦਾਸ ਸਤਿਗੁਰੂ ਕਹਾਵੈ।
ਰਾਮਦਾਸ ਸਤਿਗੁਰੂ ਕਹਾਵੈ,
ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ।
ਪੂਰਨ ਤਾਲ ਖਟਾਇਆ,
ਪੂਰਨ ਤਾਲ ਖਟਾਇਆ,
ਪੂਰਨ ਤਾਲ ਖਟਾਇਆ,
ਅੰਮ੍ਰਿਤਸਰ
ਵਿੱਚ ਜੋਤ ਜਗਾਵੈ,
ਅੰਮ੍ਰਿਤਸਰ ਵਿੱਚ ਜੋਤ ਜਗਾਵੈ।
ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਉਲਟਾ ਖੇਲ ਖਸਮ ਦਾ,
ਉਲਟਾ ਖੇਲ ਖਸਮ ਦਾ,
ਉਲਟਾ ਖੇਲ ਖਸਮ ਦਾ,
ਉਲਟੀ ਗੰਗ ਸਮੁੰਦਰ ਸਮਾਵੈ। ਆਪ ਆਪੇ।
ਪਰਮੇਸ਼ਰ। ਤੂੰ ਸਤਿਗੁਰ ਚਾਹਾਂ ਜੋਗੀ, ਆਪ ਆਪੇ ਪਰਮੇਸ਼ਰ। ਸੁਰ ਨਰ ਸਾਧਿਕ ਸਿੱਧ ਸਿੱਖ, ਸੇਵੰਤ ਤੁਰ ਤੁਰ। ਸੁਰ ਨਰ ਸਾਧਿਕ ਸਿੱਧ ਸਿੱਖ, ਸੇਵੰਤ ਤੁਰੈ ਤੁਰ, ਸੇਵੰਤ ਤੁਰੈ ਤੁਰ, ਸੇਵੰਤ ਤੁਰੈ ਤੁਰ।